ਆ ਜਾਓ ਦੋਨੇ ਟੀਮਾਂ ਵਾਲੇ।
ਜਾਨੀ ਹੋ, ਮੇਰੀ ਗੱਲ ਸੁਣੋ, ਪਹਿਲੇ 5 ਮਿੰਟ ਆਪਾਂ ਪਾਣੀ ਆਪਣੇ ਕੋਲ ਰੱਖਣਾ, ਠੀਕ ਹੈ? ਬਾਅਦ ਚ।
ਸੋ 40 ਪਲੱਸ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਆ ਜਾਓ ਦੋਨੇ ਟੀਮਾਂ
ਪਹਿਲੇ 5 ਮਿੰਟ, ਠੀਕ ਆ।
ਬਹੁਤ ਵੱਡਾ ਉਪਰਾਲਾ ਸਾਡੇ NRI ਵੀਰ ਤੇ ਪਿੰਡ ਦੇ ਵੀਰ ਤੇ ਪਿੰਡ ਦੇ। ਉਹ ਕਾਕਾ ਜੀ, ਤੁਸੀਂ ਉਹ
ਬਰਗਰ ਕਿੰਗ ਨਹੀਂ ਹੈਗਾ ਇੱਥੇ।
ਜੱਗੀ city centre.
Prince ਕਿੱਥੇ ਗਿਆ?
ਚੱਲ ਜਿਹਦੇ ਮਰਜ਼ੀ ਆ, ਬੰਦਾ ਪਛਾਣ ਲਓ ਇੱਥੇ।
ਰਵੀ।
ਤੇ ਪਿੰਡ ਦੇ ਮੁੰਡੇ ਜਿਹੜੇ ਚਰਨਦੀਪ, ਵਿਜੇ ਕੁਮਾਰ, ਕੋਮਲ, ਬੱਗਾ ਭਾਜੀ, ਪ੍ਰਿੰਸ ਪੁਰ ਦੇ SHO ਸਾਹਿਬ ਸਰਦਾਰ ਬਲਵੀਰ ਸਿੰਘ ਜੀ, ਜੀ ਆਇਆਂ ਨੂੰ। ਪਿੰਡ ਦੇ ਬੱਚਿਆਂ ਨੂੰ ਸਪੋਰਟ ਕਰਨ ਲਈ ਆਏ ਨੇ ਸਾਡੇ ਮਹਿਤਪੁਰ ਤੋਂ SHO ਸਾਹਿਬ ਸਰਦਾਰ ਬਲਵੀਰ ਸਿੰਘ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਆ। ਸੋ ਜੀ ਆਇਆਂ ਨੂੰ, ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ, ਪ੍ਰੇਰਨਾ ਦੇਣ ਲਈ ਪਹੁੰਚੇ ਨੇ। ਫਸਟ ਜਲੰਧਰ ਖਬਰਨਾਮਾ ਦੇ ਸਾਡੇ ਗੋਬਿੰਦ ਰਾਏ ਸਿੰਘ ਜੀ, ਸੋ ਸਾਡੇ ਅਜੈਬ ਸਿੰਘ ਲੰਬੜਦਾਰ ਜੀ, ਡਾਕਟਰ ਕੁਲਵੰਤ ਜੀ, ਕਸ਼ਮੀਰ ਸਿੰਘ ਜੀ, ਸੋ
ਸੋ ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਦੇਖ ਰਹੇ ਸਾਰੇ ਦਰਸ਼ਕਾਂ ਦਾ। ਇਸ ਵੇਲੇ ਪਿੰਡ ਸੰਗੋਵਾਲ ਵਿੱਚ ਖੜ੍ਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਰਦਾਰ ਅਜੀਤ ਸਿੰਘ ਮੈਮੋਰੀਅਲ ਸਪੋਰਟਸ ਕਲੱਬ ਪਿੰਡ ਸੰਗੋਵਾਲ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ, ਜਿੱਥੇ ਹਰ ਮਹੀਨੇ ਫੁੱਟਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾਂਦਾ, ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਪੋਰਟਸ ਨਾਲ, ਗੇਮਾਂ ਨਾਲ ਔਰ ਗਰਾਊਂਡ ਦੇ ਨਾਲ ਜੁੜ ਸਕੇ। ਸੋ ਸਾਡੀ ਇਸ ਵੇਲੇ ਟੀਮ ਖੜ੍ਹੀ ਆ, ਆਓ ਉਹਨਾਂ ਨਾਲ ਬਾਤ ਕਰਦੇ ਆ। ਸਾਡੇ ਨਾਲ ਚਰਨਜੀਤ ਸਿੰਘ, ਯਾਦਵਿੰਦਰ ਸਿੰਘ ਅਤੇ ਬਾਕੀ ਖੜ੍ਹੀ ਆ, ਆਓ ਗੱਲਬਾਤ ਕਰਦੇ ਹਾਂ। ਹਾਂਜੀ, ਇਹ ਪਹਿਲਾਂ ਤਾਂ ਔਰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਹੁਤ ਵਧੀਆ ਉਪਰਾਲਾ, ਕੀ ਕਹਿਣਾ ਚਾਹੋ?
ਪਹਿਲੀ ਗੱਲ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਪਿੰਡ ਵਿੱਚ ਪਹੁੰਚੇ ਤੇ ਰਹੇ ਆ, ਤੁਹਾਡਾ ਸ਼ੁਕਰੀਆ। ਤੇ ਜਿਹੜੀ ਤੁਸੀਂ ਗੱਲ ਕੀਤੀ ਉਹ ਬਹੁਤ ਵਧੀਆ ਕੀਤੀ ਹੈ ਕਿ ਜਿਹੜੇ ਨੌਜਵਾਨ ਉਹ ਗਰਾਊਂਡ ਆ, ਦਿਮਾਗ ਜਿਹੜਾ ਆ ਉਹ ਸਹੀ ਤਰੀਕੇ ਨਾਲ ਚੱਲਦਾ ਆ ਤੇ ਉਹ ਨਸ਼ਿਆਂ ਤੋਂ ਦੂਰ ਰਹਿੰਦੇ ਆ, ਤੇ ਸਾਡਾ ਉਪਰਾਲਾ ਜਿਹੜਾ ਉਹ ਬਹੁਤ ਕਾਫੀ ਸਕਸੈਸਫੁਲ ਜਾ ਰਿਹਾ ਵਾ ਤੇ ਸਾਡੀ ਕੋਸ਼ਿਸ਼ ਜਿਹੜੀ ਉਹ ਜਾਰੀ ਰਹੂਗੀ।
ਸੋ ਮੈਂ ਇੱਕ ਗੱਲ ਹੋਰ ਵੀ ਆ, ਕਿਉਂਕਿ ਕੋਚ ਸਾਹਿਬ ਮੈਂ ਦੇਖਿਆ ਕਿ ਇਹ ਮਾਝੇ ਏਰੀਏ ਦੇ ਆ, ਤੁਸੀਂ ਕੋਚ ਵੀ ਹਾਇਰ ਕੀਤੇ ਆ, ਇਹਦਾ ਮਤਲਬ ਤੁਸੀਂ ਪੂਰੇ ਡੈਡੀਕੇਟਡ ਹੋ ਇਸ ਚੀਜ਼ ਨੂੰ। ਕੀ ਕਹਿਣਾ ਚਾਹੁੰਦੇ ਹੋ ਕੋਚ ਸਾਹਿਬ ਜਿਹੜੇ ਆ ਰਹੇ, ਪੂਰੀ ਫੁੱਲ ਟ੍ਰੇਨਿੰਗ ਹੋ ਰਹੀ ਆ, ਯਾਨੀ ਕਿ ਇੱਕ ਟੀਮ ਬਕਾਇਦਾ ਕਾਇਮ ਕਰ ਰਹੇ ਹੋ?
ਹਾਂਜੀ, ਆਪਣੇ ਜੇ ਗੱਲ ਕਰੀਏ ਤਾਂ 3-4 ਮਹੀਨੇ ਪਹਿਲਾਂ ਅਸੀਂ ਇਹ ਟੂਰਨਾਮੈਂਟ ਜਿਹੜਾ ਸਟਾਰਟ ਕੀਤਾ ਤੇ ਭਾਜੀ ਹੁਣੀ ਉਦੋਂ ਤੋਂ ਹੀ ਕੋਚਿੰਗ ਦੇ ਰਹੇ ਆ ਤੇ 50% ਸਾਡੀ ਟੀਮ ਜਿਹੜੀ ਆ ਉਹ ਕਾਫੀ ਸਕਸੈਸ ਹੋ ਗਈ ਆ। 50% ਜਿਹੜੀ ਆ ਅਸੀਂ 3-4 ਮਹੀਨੇ ਖੜੀ ਕਰ ਦੇਣੀ ਆ ਜੀ। ਜਿਹੜੇ ਲਾਗੇ ਸਾਡੇ ਪਿੰਡ ਆ, ਕਾਫੀ ਵਧੀਆ ਖੇਡਦੇ ਆ, ਉਹਨਾਂ ਦੇ ਲੈਵਲ ਦੀ ਟੀਮ ਅਸੀਂ ਖੜੀ ਕਰ ਦੇਣੀ ਆ ਜੀ। ਕੋਸ਼ਿਸ਼ ਸਾਡੀ ਇਹੀ ਆ।
ਸੋ ਯਾਦਵਿੰਦਰ ਜੀ, ਮੈਂ ਪੁੱਛਾਂਗਾ, ਕਿੰਨੀਆਂ ਕੁ ਮਹੀਨੇ ਬਾਅਦ ਕਰਾਉਂਦੇ ਹੋ, ਕਿੰਨੀਆਂ ਕੁ ਟੀਮਾਂ ਪਾਰਟੀਸਪੇਟ ਕਰ?
ਜੀ, ਸਾਡੇ ਪਿੰਡ ਦੇ ਵਿੱਚ ਜਿੱਦਾਂ ਤਕਰੀਬਨ 6-7 ਟੀਮਾਂ ਜਿਨ੍ਹਾਂ ਦਾ ਆਪਸ ਵਿੱਚ ਕੰਪੀਟੀਸ਼ਨ ਹੁੰਦਾ ਵਾ ਤੇ ਉਹਨਾਂ ਦੀ ਫਸਟ ਸੈਕਿੰਡ ਪ੍ਰਾਈਜ਼ ਅਸੀਂ ਕੱਢਦੇ ਹਾਂ। ਤੇ ਇਹ ਪ੍ਰਾਈਜ਼ ਜਿਹੜੇ ਹੈਗੇ ਆ NRI ਵੀਰੇ ਸਾਡੇ ਕਲਾਸਮੇਟ ਹੋ ਗਏ, ਜਿੱਦਾਂ ਪਿੰਡ ਦੇ ਪਤਵੰਤੇ ਹੋਰ ਆ, ਉਹਨਾਂ ਜਿਹੜੇ NRI ਹੈਗੇ ਆ ਉਹਨਾਂ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਦਿੱਤਾ ਜਾਂਦਾ ਹੈ। ਤੇ ਬਾਕੀ ਜਿਹੜੇ ਹੈਗੇ ਆ ਸਾਡੇ ਤੇ ਹੋਰ ਜਿਹੜੇ ਸੂਝਵਾਨ ਤਾਂ ਇੱਦਾਂ ਹੁੰਦੀ ਆ ਜਿੱਦਾਂ ਸੜਕ ਤੋਂ ਲੰਘਦੇ ਜਿਹੜੇ ਅਣਪਛਾਤੇ ਲੋਕ ਜਿਹੜੇ ਖੇਡ ਕਰਦੇ ਆ, ਰੁਕ ਕੇ ਮਤਲਬ ਆਪਣਾ ਪ੍ਰਾਈਜ਼ ਕਰ ਜਾਂਦੇ ਆ ਤੇ ਬੱਚਿਆਂ ਨੂੰ ਡਰੈਸਿਸ ਦਿੰਦੇ ਆ। ਵਧੀਆ ਉਪਰਾਲਾ ਹੋ ਰਿਹਾ ਵਾ ਬਹੁਤ।
ਸੋ ਬਹੁਤ ਵਧੀਆ ਇਹਨਾਂ ਨੇ ਗੱਲਬਾਤ ਕੀਤੀ ਕਿ ਕਿਉਂਕਿ ਰੋਡ ਦੇ ਉੱਤੇ ਗਰਾਊਂਡ ਆ, ਸੋ ਜਿੰਨੇ ਵੀ ਲੋਕ ਲੰਘਦੇ ਆ, ਜਦੋਂ ਦੇਖਦੇ ਆ ਨੌਜਵਾਨ ਇੱਥੇ ਫੁੱਟਬਾਲ ਖੇਡਦੇ ਆ, ਉਹ ਪ੍ਰੇਰਿਤ ਹੋ ਕੇ ਇਸ ਤੋਂ ਇਹਨਾਂ ਨੂੰ ਇਨਾਮ ਵੀ ਦੇ ਕੇ ਜਾਂਦੇ। ਸੋ ਸਾਡੇ ਨਾਲ ਨੇ ਕੋਚ ਸਾਹਿਬ, ਮੁੰਡੇ ਵੀ ਤੇ ਪੁਰਾਣੇ ਮੁੰਡੇ ਵੀ ਫੁੱਟਬਾਲ ਨੂੰ ਕਰਦੇ ਉਹ ਆਉਂਦੇ ਆ, ਤੇ ਕੋਚਿੰਗ ਦੇਣ 'ਚ ਕਿੰਨੀ ਕੁ ਤੁਹਾਨੂੰ ਕਠਿਨਾਈ ਤਾਂ ਨਹੀਂ ਕੋਈ ਆਈ?
ਕਠਿਨਾਈ ਨਹੀਂ ਗੀ, ਸਾਰੇ ਬਹੁਤ ਰਿਸਪੈਕਟ ਕਰ, ਠੀਕ ਆ। 50-60 ਬੱਚੇ ਜਿਹੜੇ ਆ ਆਉਂਦੇ ਆ, ਠੀਕ ਆ, ਡੇਲੀ 2 ਘੰਟੇ ਮਿਹਨਤ ਕਰਦੇ ਆ। ਤੇ ਆਉਣ ਵਾਲਾ ਸਾਡਾ ਹੋਰ ਆ ਪ੍ਰੋਸੈਸ ਆ ਵੀ ਬੱਚਿਆਂ ਨੂੰ ਵੀ ਨਾਲ ਆਪਾਂ ਅਗਾੜੀ ਤਿਆਰ ਕਰਾਂਗੇ ਟੀਮਾਂ ਉਹਨਾਂ ਦੀ, ਠੀਕ ਆ ਜੀ। ਕਿਉਂਕਿ ਆਪਾਂ ਨੂੰ ਜਿਹੜਾ ਬੱਚਿਆਂ ਨੂੰ ਲੈ ਕੇ ਨਾ ਆਪਾਂ ਪਿੱਛੇ ਨਹੀਂ ਉਹਨਾਂ ਨੂੰ ਰੱਖਣਾ, ਹਰ ਇੱਕ ਦੇ ਗੱਲ ਦੇ ਆਪਾਂ ਪਿੱਛੇ ਰੱਖਦੇ ਹਾਂ, ਠੀਕ ਆ। ਉਹਨਾਂ ਨੂੰ ਵੀ ਆਪਾਂ ਲੜਕੀਆਂ ਦੀ ਵੀ ਟੀਮ ਤਿਆਰ ਕਰਾਂਗੇ।
ਏਦਾਂ ਹੀ ਆ ਜੀ।
ਛੋਟੇ ਛੋਟੇ ਬੱਚੇ, ਮੈਂ ਨਾ ਢਿੱਲੋਂ ਹੁੰਦਾ ਸੀ ਉੱਥੇ ਤੇ
ਸੋ ਇੱਦਾਂ ਦੀਆਂ ਜਿਹੜੀਆਂ ਗੇਮਾਂ ਉਹ ਪਿੰਡ ਵਿੱਚ ਸ਼ੁਰੂ ਕੀਤੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚੱਲਦਾ, ਉਹਨਾਂ ਨੂੰ ਦੂਰ ਰੱਖਣ ਲਈ ਸ਼ੁਰੂ ਕੀਤੀਆਂ ਗਈਆਂ। ਸੋ ਸਾਡੇ ਵੀਰਾਂ ਦਾ ਬਹੁਤ ਵੱਡਾ ਉਪਰਾਲਾ, ਸਾਡੇ NRI ਵੀਰ ਤੇ ਪਿੰਡ ਦੇ ਵੀਰ ਤੇ ਪਿੰਡ ਦੇ ਵਾਲੀਬਾਲ ਦਾ ਵੀ ਜਿਹੜਾ ਉਹ ਵੀ ਟੂਰਨਾਮੈਂਟ ਸ਼ੁਰੂ, ਉਹ ਵੀ ਸਟਾਰਟ ਹੋਇਆ ਹੋਇਆ, ਸ਼ੁਰੂ ਕਰੋ ਤੇ ਆਪਾਂ ਮਾੜੀ ਸੰਗਤ ਤੋਂ ਬਚਣਾ, ਇਸ ਕਰਕੇ ਉਹਨਾਂ ਦੀ ਸਪੋਰਟ।
ਸੋ ਇਸ ਵੇਲੇ ਸੰਗੋਵਾਲ ਦੀ ਗਰਾਊਂਡ ਦੇ ਵਿੱਚ ਮਹਿਤਪੁਰ ਦੇ SHO ਸਰਦਾਰ ਬਲਬੀਰ ਸਿੰਘ ਜੋ ਉਚੇਚੇ ਤੌਰ ਤੇ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਆ। ਸੋ ਸਰ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਜੀ ਪਿੰਡ ਸੰਗੋਵਾਲ ਦੀ ਪੰਚਾਇਤ ਵੱਲੋਂ ਤੇ ਨੌਜਵਾਨ ਵੱਲੋਂ। ਇਹ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧੀ ਵੀ ਅਸੀਂ ਜਿਹੜੇ ਆ ਨੌਜਵਾਨ ਨੂੰ ਉਤਸ਼ਾਹਤ ਕਰਦੇ ਹਾਂ ਤੇ ਪਿੰਡ ਸੰਗੋਵਾਲ ਵਾਲਿਆਂ ਨੇ ਜਿਹੜੇ ਮੈਚ ਕਰਵਾ ਕੇ ਇਹ ਨੌਜਵਾਨਾਂ ਨੂੰ ਉਤਸ਼ਾਹਤ ਕਰ ਰਿਹਾ, ਬਹੁਤ ਵਧੀਆ ਉਪਰਾਲਾ। ਇਹ ਜਿਹੜਾ ਉਪਰਾਲਾ ਸ਼ਲਾਘਾਯੋਗ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਹਰੇਕ ਜਿਹੜੀ ਪਿੰਡ ਦੀ ਪੰਚਾਇਤ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਆ ਉਹ ਮੈਚ ਕਰਵਾਉਣ, ਤਾਂ ਜੋ ਜਿਹੜੇ ਨੌਜਵਾਨ ਭਟਕੇ ਆ ਉਹ ਇਸ ਲਪੇਟ ਚੋਂ ਨਿਕਲ ਕੇ ਤੇ ਗੇਮਾਂ ਵੱਲ ਹੋਣ ਤੇ ਆਪਣੇ ਆਪ ਨੂੰ ਆਪਣੀ ਨਵੀਂ ਜ਼ਿੰਦਗੀ ਜੀਣ। ਬਹੁਤ ਵਧੀਆ ਉਪਰਾਲਾ ਜੀ।
ਸੋ ਬਹੁਤ ਬਹੁਤ ਧੰਨਵਾਦ। ਇਸ ਪਿੰਡ ਦੇ ਨੌਜਵਾਨਾਂ ਦਾ ਜੋ ਸ਼ਲਾਘਾਯੋਗ ਕਦਮ, ਜਿਵੇਂ ਕਿ ਇਹ ਫੁੱਟਬਾਲ ਲੀਗ ਕਰਵਾ ਰਹੇ ਆ ਔਰ ਤੁਸੀਂ ਦੇਖ ਰਹੇ 40 ਪਲੱਸ ਦੀ ਏਜ ਦੇ ਜਿਹੜੇ ਨੌਜਵਾਨ ਇਸ ਵੇਲੇ ਫੁੱਟਬਾਲ ਖੇਡ ਰਹੇ ਆ ਔਰ ਬਹੁਤ ਵੱਡਾ ਸੁਨੇਹਾ ਦੇ ਰਹੇ ਆ ਨੌਜਵਾਨ ਪੀੜ੍ਹੀ ਨੂੰ। ਤੇ ਇਸ ਪਿੰਡ ਤੋਂ ਹੀ ਮਾਸਟਰ ਕਮਲਜੀਤ ਸਿੰਘ ਜੋ ਮਹੇੜੂ ਪਿੰਡ 'ਚ ਪੜ੍ਹਾਉਂਦੇ ਆ, ਉਹਨਾਂ ਦੀ ਹਮੇਸ਼ਾ ਇਸ ਕਲੱਬ ਨੂੰ ਸਪੋਰਟ ਰਹੀ ਆ। ਸੋ ਸਾਡੇ ਨਾਲ ਮਾਸਟਰ ਕਮਲਜੀਤ ਸਿੰਘ। ਹਾਂਜੀ ਸਰ, ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਆ ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਤੁਹਾਡੇ ਟਾਈਮ ਤੇ ਕਿੱਦਾਂ ਕੁ ਦੀ ਗੇਮ ਹੁੰਦੀ ਸੀ ਜਦੋਂ ਤੁਸੀਂ ਪਿੰਡ 'ਚ ਰਹਿੰਦੇ ਸੀ ਤੇ ਹੁਣ ਕਿੰਨਾ ਕੁ ਡਿਫਰੈਂਟ?
ਜਿਹੜੇ ਨੌਜਵਾਨ ਪਿੰਡ ਦੇ ਆ, ਇਹਨਾਂ ਨੇ ਬਹੁਤ ਵਧੀਆ ਉੱਦਮ ਕੀਤਾ। ਕਾਫੀ ਸਮੇਂ ਤੋਂ ਗਰਾਊਂਡ ਜਿਹੜੀ ਉਹ ਇੱਕ ਤਰ੍ਹਾਂ ਦਾ ਖਾਲੀ ਵਾਂਗੂ ਹੀ ਸੀਗੀ, ਪਰ ਇਹਨਾਂ ਨੌਜਵਾਨਾਂ ਨੇ ਦੁਬਾਰਾ ਉਪਰਾਲਾ ਕੀਤਾ। ਪਹਿਲੋਂ ਇੱਥੇ ਵਾਲੀਬਾਲ ਟੂਰਨਾਮੈਂਟ ਹੋਇਆ, ਹੁਣ ਦੁਬਾਰਾ ਫੁੱਟਬਾਲ ਟੂਰਨਾਮੈਂਟ ਜਿਹੜਾ ਲੀਗ ਸ਼ੁਰੂ ਕੀਤੀ ਆ। ਔਰ ਕਿੰਨੀ ਵਧੀਆ ਗੱਲ ਆ ਕਿ ਪਹਿਲੇ ਐਤਵਾਰ ਮਹੀਨੇ ਦੇ ਹਰ ਆਉਂਦਾ ਤੇ ਦਸੰਬਰ ਤੱਕ ਇਹ ਲੀਗ NRI ਜਿਹੜੇ ਸਪਾਂਸਰ ਕਰਦੇ ਆ, ਉਹਨਾਂ ਵੱਲੋਂ ਬੁੱਕ ਵਾ। ਤੇ ਇਸ ਵਾਰ ਜਿਹੜੇ ਦਵਿੰਦਰ UK ਤੋਂ, ਉਹਨਾਂ ਵੱਲੋਂ ਇਹ ਬੁੱਕ ਵਾ। ਔਰ ਲਗਾਤਾਰ ਜਿਹੜੇ ਪਿੰਡ ਦੇ ਨੌਜਵਾਨ ਬਾਹਰ ਬੈਠੇ ਆ, ਉਹ ਇਹਨੂੰ ਸਪੋਰਟ ਕਰ ਰਹੇ ਆ। ਮੈਂ ਭਾਵੇਂ 25 ਸਾਲ ਹੋ ਗਿਆ ਮੈਂ ਨਕੋਦਰ ਵਸਿਆ ਹੋਇਆ, ਪਰ ਮੇਰੀ ਜਿਹੜੀ ਸਾਂਝ ਉਹ ਇਸ ਪਿੰਡ ਨਾਲ, ਇਸ ਗਰਾਊਂਡ ਨਾਲ ਤੇ ਇੱਥੋਂ ਦੇ ਪਤਵੰਤੇ ਸੱਜਣਾਂ ਨਾਲ, ਮੇਰੇ ਬੱਚਿਆਂ ਨਾਲ, ਸਾਰਿਆਂ ਨਾਲ, ਇੱਥੇ ਵਾਲਿਆਂ ਨਾਲ ਹੈ ਆ। ਔਰ ਮੈਂ ਜਦੋਂ ਵੀ ਮੈਨੂੰ ਇਹ ਸੱਦਾ ਦਿੰਦੇ ਆ ਜਾਂ ਮੈਨੂੰ ਆਪ ਵੀ ਪਤਾ ਲੱਗ ਜਾਂਦਾ, ਮੈਂ ਜ਼ਰੂਰ ਇੱਥੇ ਗਰਾਊਂਡ ਵਿੱਚ ਆ ਜਾਂਦਾ। ਇਹ ਚੈਰੀ ਹੁਣੀ, ਯਾਦਵਿੰਦਰ ਹੁਣੀ ਸਪੈਸ਼ਲ ਮੈਨੂੰ ਸੱਦਾ ਦੇਣ ਗਏ ਸੀਗੇ ਔਰ ਮੈਂ ਆਇਆ। ਇਸ ਪਿੰਡ ਦੇ ਜਿਹੜੇ ਸੱਜਣ ਵਾ, ਇਹਨਾਂ ਖੇਡਾਂ ਦਾ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ, ਉਹ ਜਿਹੜੇ ਪੁਰਾਣੇ ਪਲੇਅਰ ਸਾਡੇ ਕਸ਼ਮੀਰ ਸਿੰਘ ਭਾਜੀ ਹੁਣੀ, ਇਹ ਪਹਿਲੋਂ ਤੋਂ ਇੱਥੇ ਗਰਾਊਂਡ ਦਾ ਜੋ ਨੌਜਵਾਨ ਟਾਈਮ ਤੇ ਸ਼ਿੰਗਾਰ ਹੈ ਹੀ ਹੈ ਸੀ। ਔਰ ਜਿਹੜੀ ਮਾਸਟਰ ਐਥਲੈਟਿਕਸ ਜਿਹੜੀ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚੋਂ ਇਹ ਪੰਜਾਬ ਵਿੱਚੋਂ ਮਾਸਟਰ ਐਥਲੈਟਿਕਸ ਚੈਂਪੀਅਨਸ਼ਿਪ ਵਿੱਚੋਂ ਫਸਟ ਆਏ। ਔਰ ਇਹਨਾਂ ਦਾ ਬੇਟਾ ਜਿਹੜਾ ਚੈਰੀ ਚੰਦੀ, ਉਹ ਇਸ ਜਿਹੜਾ ਖੋਰੀ ਲੀਗ, ਉਹਦੇ ਵਿੱਚ ਮੋਹਰੀ ਰੋਲ ਨਿਭਾ ਰਿਹਾ। ਨਾਲ ਦੀ ਨਾਲ ਭਾਜੀ ਅਵਤਾਰ ਸਿੰਘ ਜੀ, ਜਿਹੜੇ ਸਾਬਕਾ ਇੱਥੋਂ ਦੇ ਜਿਹੜਾ ਸਪੋਰਟਸ ਕਲੱਬ ਆ, ਜਿਹੜਾ 1985, 86, 90 ਦੇ ਗੇੜ ਵਿੱਚ ਸਰਗਰਮ ਰਿਹਾ, ਉਹਦੇ ਇਹ ਕਲੱਬ ਦੇ ਪਹਿਲੇ ਪ੍ਰਧਾਨ ਸੰਗੋਵਾਲ ਦੇ ਇਹੀ ਸੀਗੇ। ਇਹਨਾਂ ਦੇ ਸਮੇਂ ਤੋਂ ਜਿਹੜੀ ਖੇਡਾਂ ਦੀ ਜਿਹੜੀ ਜਾਗ ਲੱਗੀ, ਉਹ ਹਾਲੇ ਤੱਕ ਨੌਜਵਾਨ ਮੁੰਡੇ ਚਲਾ ਰਹੇ ਆ।
ਸੋ ਇਸ ਪਿੰਡ ਦੇ ਵਿੱਚ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇਹ ਪਿੰਡ ਪੂਰਾ ਸ਼ਲਾਘਾਯੋਗ ਵਿਅਕਤੀਆਂ ਨਾਲ ਭਰਿਆ ਪਿਆ ਆ। ਸੋ ਕਸ਼ਮੀਰ ਸਿੰਘ ਅੰਕਲ ਜੀ ਜਿਹੜੇ ਆ, ਇਹ ਬਹੁਤ ਵਧੀਆ ਸਪੋਰਟਸਮੈਨ ਰਹੇ ਆ। ਸੋ ਹੋਰ ਵੀ ਪਿੰਡ ਦੇ ਵਿੱਚ ਇਹ ਜਿਹੜੇ ਸੱਜਣ ਆ, ਅਵਤਾਰ ਸਿੰਘ ਜੀ ਆ ਜਾਂ ਅੰਕਲ ਹੋਣੀ, ਬਹੁਤ ਵਧੀਆ ਇਹਨਾਂ ਦਾ ਯੋਗਦਾਨ ਆ। ਸੋ ਚੈਰੀ ਜੀ ਜੋ ਸਰਦਾਰ ਕਸ਼ਮੀਰ ਸਿੰਘ ਦੇ ਬੇਟੇ ਆ, ਇਸ ਕਲੱਬ ਨੂੰ ਜਿਹੜੇ ਯਾਦਵਿੰਦਰ ਜੀ ਔਰ ਚੈਰੀ ਜੀ ਚਲਾ ਰਹੇ ਆ। ਸੋ ਸਰ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗਾ। ਇਹ ਇੱਕ ਤਾਂ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਸਹਿਯੋਗ ਦੇ ਤੌਰ ਤੇ ਤੁਸੀਂ ਕਿਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ, ਔਰ ਦੂਜੀ ਗੱਲ ਇਹ ਆ, ਸਭ ਤੋਂ ਵੱਡਾ ਯੋਗਦਾਨ ਸਰਦਾਰ ਅਜੀਤ ਸਿੰਘ ਦਾ, ਜਿਨ੍ਹਾਂ ਨੇ ਇਹ ਗਰਾਊਂਡ ਡੋਨੇਟ ਕੀਤੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਜੀ ਕੋਟਨ ਕੋਟਨ ਧੰਨਵਾਦ ਆ ਜੀ, ਕਿਉਂਕਿ ਜੇ ਗਰਾਊਂਡ ਨਾ ਹੁੰਦੀ ਤਾਂ ਇੱਥੇ ਰੌਣਕ ਵੀ ਨਾ ਲੱਗਦੀ, ਤੁਸੀਂ ਵੀ ਨਾ ਸਾਨੂੰ ਮਿਲਦੇ ਤੇ ਅਸੀਂ ਵੀ ਨਾ ਤੁਹਾਨੂੰ ਮਿਲਦੇ। ਤੇ ਇਹ ਗਰਾਊਂਡ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਸਹੀ ਆਲੇ ਦੁਆਲੇ ਪਿੰਡ ਜਿਹੜੇ ਅਸੀਂ ਦੇਖਦੇ ਆ, ਵਿਲਕਦੇ ਆ ਕਿ ਉਹਨਾਂ ਕੋਲ ਗਰਾਊਂਡਸ ਹੀ ਹੈ ਨਹੀਂ ਗੇ, ਬੱਚੇ ਖੇਡਣਗੇ ਕਿੱਦਾਂ? ਸਾਡੇ ਆਲੇ ਦੁਆਲੇ ਬਹੁਤ ਪਿੰਡ ਨੇ, ਉਹਨਾਂ ਕੋਲ ਗਰਾਊਂਡ ਨਹੀਂ ਅਵੇਲੇਬਲ ਹੈਗੀ ਤੇ ਅਸੀਂ ਬਹੁਤ ਜ਼ਿਆਦਾ ਰਿਣੀ ਆ ਤੇ ਸ਼ੁਕਰਗੁਜ਼ਾਰ ਆ ਉਹਨਾਂ ਦੇ, ਜਿਨ੍ਹਾਂ ਨੇ ਉਹ ਉਸ ਟਾਈਮ ਤੇ ਉਹ ਦਾਨ ਦਿੱਤਾ ਸਾਨੂੰ ਤੇ ਸਾਨੂੰ ਇਸ ਜੋਗੇ ਬਣਾਇਆ ਕਿ ਅਸੀਂ ਇੱਥੇ ਕੁਝ ਟੂਰਨਾਮੈਂਟ ਵਗੈਰਾ ਕਰਵਾ ਸਕੀਏ। ਤੇ ਜੇ
ਦੂਸਰਾ NRI ਜਿਹੜੇ ਵੀਰ ਆ ਤੁਹਾਡੇ, ਉਹ ਜਿਹੜੇ ਤੁਹਾਡੇ ਨੂੰ ਹਮੇਸ਼ਾ ਸਪੋਰਟ ਕਰਦੇ ਆ, ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਦੋਸਤ ਵੀ ਆ, ਸਾਡੇ ਮਿੱਤਰ ਵੀ ਆ ਤੇ ਸਾਨੂੰ ਹਮੇਸ਼ਾ ਇਹ ਦੱਸਦੇ ਵੀ ਰਹਿੰਦੇ ਆ ਵੀ ਕਿੱਦਾਂ ਤੁਸੀਂ ਪ੍ਰੋਗਰਾਮ ਕਰਵਾਉਣਾ ਆ ਤੇ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਆ ਸਾਡੀ ਤੇ ਉੱਦਾਂ ਵੀ ਸਾਨੂੰ ਦੱਸਦੇ ਵੀ ਰਹਿੰਦੇ ਆ। ਤੇ ਉਹਨਾਂ ਦੇ ਨਾਲ ਨਾਲ ਸਾਨੂੰ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ। ਹਰੇਕ ਜੇਬ 'ਚੋਂ ਕੁਛ ਨਾ ਕੁਛ ਜ਼ਰੂਰ ਸਾਨੂੰ ਯੋਗਦਾਨ ਮਿਲਦਾ ਹੀ ਮਿਲਦਾ ਆ ਤੇ ਉਹਦੇ ਨਾਲ ਸਾਰਾ ਪ੍ਰੋਗਰਾਮ ਜਿਹੜਾ ਉਹ ਹੋ ਸਕਦਾ ਆ। ਅੱਧਾ ਕੁ ਜਾਣੀ ਕਿ ਸਾਨੂੰ NRI ਵੀਰ ਕਰ ਦਿੰਦੇ ਹਰ ਮੰਥ ਤੇ ਅੱਧਾ ਅਸੀਂ ਪਿੰਡ ਦੇ ਵਿੱਚ ਯੋਗਦਾਨ ਜਿਹੜਾ ਉਹ ਇਕੱਠਾ ਕਰਦੇ ਹਾਂ ਤੇ ਉਹਦੇ ਨਾਲ ਹੀ ਸੰਪੂਰਨ ਹੁੰਦਾ ਹੈ ਸਾਡਾ ਪ੍ਰੋਗਰਾਮ।
ਸੋ ਇਹਨਾਂ ਨੇ
ਗੋਬਿੰਦ ਜੀ, ਮੈਂ ਇਹਦੇ ਬਾਰੇ, ਗਰਾਊਂਡ ਬਾਰੇ ਇੱਕ ਹੋਰ ਗੱਲ ਦੱਸਣਾ ਚਾਹੁੰਦਾ। ਇਹ 1990 ਦੇ ਵਿੱਚ ਜਦੋਂ ਸਕੂਲ 10ਵੀਂ ਤੋਂ ਪਲੱਸ 2 ਅਪਗ੍ਰੇਡ ਹੋਇਆ, ਤੇ ਹਾਈ ਸਕੂਲ ਤੋਂ ਯਾਨੀ ਸੀਨੀਅਰ ਸੈਕੰਡਰੀ ਬਣਿਆ। ਤੇ ਉਦੋਂ ਜਦੋਂ ਜਿਹੜੀ ਟੀਮ ਆਈ, ਜਿਹੜੇ ਇਹਨਾਂ ਨੇ ਮੁਆਇਨਾ ਕੀਤਾ ਸਕੂਲ ਬਾਰੇ, ਤੇ ਉਹਨਾਂ ਨੇ ਇੱਕੋ ਨੁਕਸ ਕੱਢਿਆ ਵੀ ਇਨ ਸਕੂਲ ਵਿੱਚ ਸਕੂਲ ਦੀ ਗਰਾਊਂਡ ਹੈ ਨਹੀਂ, ਇਸ ਕਰਕੇ ਇਹ ਜਿਹੜਾ ਸਕੂਲ ਸੀਨੀਅਰ ਸੈਕੰਡਰੀ ਨਹੀਂ ਬਣ ਸਕਦਾ। ਉਦੋਂ ਸਰਦਾਰ ਅਜੀਤ ਸਿੰਘ ਜੀ ਜਿਹੜੇ ਉਹ ਸਰਪੰਚ ਸੀਗੇ, ਉਹ ਕਹਿੰਦੇ ਵੀ ਮੈਂ ਹੁਣੇ ਹੀ ਯਾਨੀ ਜਿਹੜਾ ਵਾ ਗਰਾਊਂਡ ਉਹ ਦਾਨ ਕਰਦਾ ਵਾਂ, ਸਕੂਲ ਜਿਹੜਾ ਵਾ ਜ਼ਰੂਰ ਬਣਨਾ ਚਾਹੀਦਾ। ਤੇ ਉਹ ਕਹਿੰਦੇ ਉਹਨਾਂ ਦਾ ਕੋਈ ਬੱਚਾ ਨਹੀਂ ਸੀ, ਪਰ ਉਹਨਾਂ ਨੇ ਸਾਰੇ ਜਿਹੜੀ ਆਪਦੀ ਪਿੰਡ ਨੂੰ ਦਾਨ ਕੀਤੀ। ਉਹ ਜਿਹੜੀ ਗਰਾਊਂਡ ਵਾ, ਜਿਹੜਾ ਸਕੂਲ ਆ, ਅੱਜ ਜਿਹੜਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਜਿਹਦੇ 'ਚ ਇਸ ਟਾਈਮ 400 ਤੋਂ ਵੀ ਵੱਧ ਬੱਚਾ, ਉਹ ਸਾਰਾ ਕੁਝ ਸਰਦਾਰ ਅਜੀਤ ਸਿੰਘ ਹੁਣਾਂ ਦੇ ਕਾਰਨ ਹੀ ਇਹ ਸਾਰਾ ਕੁਝ ਸੰਭਵ ਹੋਇਆ।
ਸੋ ਇਹਨਾਂ ਨੇ ਜਿਹੜੀ ਉਹਨਾਂ ਬਾਰੇ ਬਹੁਤ ਵਧੀਆ ਗੱਲ ਕਹੀ ਆ ਔਰ ਪੂਰੇ ਕਲੱਬ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਆ ਸਰਦਾਰ ਅਜੀਤ ਸਿੰਘ ਨੂੰ। ਸਾਡੇ ਚੈਨਲ ਵੱਲੋਂ ਵੀ ਉਹਨਾਂ ਨੂੰ ਸੈਲੂਟ ਹੈ। ਹਾਂਜੀ ਭਾਜੀ, ਇਹ ਫਾਈਨਲ ਮੈਚ ਹੋਣ ਲੱਗਿਆ ਇਸ ਫੁੱਟਬਾਲ ਟੂਰਨਾਮੈਂਟ ਦਾ, ਕੀ ਕਹਿਣਾ ਚਾਹੁੰਦੇ ਹੋ?
ਇਸ ਟੂਰਨਾਮੈਂਟ ਦੀ ਸਮਾਪਤੀ ਜਿਹੜੀ ਆ ਬੜੀ ਛੇਤੀ ਹੋ ਜਾਣੀ ਇਸ ਮੈਚ ਤੋਂ ਬਾਅਦ, ਤੇ ਮੈਂ ਇਸ ਟੂਰਨਾਮੈਂਟ ਦੇ ਵਿੱਚ ਆਈਆਂ ਸਾਰੀਆਂ ਹੀ ਟੀਮਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਤੇ ਜਿੰਨੇ ਵੀ ਪਤਵੰਤੇ ਸੱਜਣ ਸਾਡੇ ਪਿੰਡ ਦੇ ਤੇ ਬਾਹਰੋਂ ਦੇਖਣ ਆਏ ਆ, ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਸ ਟੂਰਨਾਮੈਂਟ ਨੂੰ ਇੱਕ ਮੇਲਾ ਬਣਾ ਤਾ, ਤੇ ਬਹੁਤ ਬਹੁਤ ਉਹਨਾਂ ਦਾ ਸ਼ੁਕਰ ਕਰਦੇ ਹਾਂ ਅਸੀਂ। ਤੇ ਸਭ ਤੋਂ ਜ਼ਿਆਦਾ ਅਸੀਂ ਧੰਨਵਾਦ ਸਾਡੇ ਪਿੰਡ ਦੀ ਪੰਚਾਇਤ ਦਾ ਵੀ ਕਰਾਂਗੇ, ਜਿਨ੍ਹਾਂ ਨੇ ਡੇ 1 ਤੋਂ ਸਾਡਾ ਸਾਥ ਦਿੱਤਾ ਆ, ਚਾਹੇ ਉਹ ਕੋਈ ਇਕਵਿਪਮੈਂਟ ਲਿਆਉਣਾ ਹੋਵੇ, ਚਾਹੇ ਗਰਾਊਂਡ ਦੀ ਸਫਾਈ ਕਰਨੀ ਹੋਵੇ, ਚਾਹੇ ਜਰਸੀਆਂ ਬਣਾਉਣੀਆਂ ਹੋਣ, ਸਾਰੇ ਕੰਮਾਂ ਦੇ ਵਿੱਚ ਸਾਡਾ ਸਹਿਯੋਗ ਜਿਹੜਾ ਉਹ ਪਿੰਡ ਦੀ ਪੰਚਾਇਤ ਦਿੰਦੀ ਆਈ ਆ, ਤੇ ਅੱਗੇ ਵੀ ਉਹਨਾਂ ਨੇ ਸਾਡਾ ਸਹਿਯੋਗ ਜਿਹੜਾ ਉਹ ਦਿੰਦੇ ਰਹਿਣ ਦਾ ਵਾਅਦਾ ਕੀਤਾ ਆ। ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਸਰਪੰਚ ਸਰਦਾਰ ਕੁਲਵੰਤ ਸਿੰਘ ਜੀ ਦਾ ਤੇ ਸਮੂਹ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਕਲੱਬ ਬਾਰੇ?
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਸਰ ਜੀ ਵੀ ਇਹ ਸਾਨੂੰ ਨਵੰਬਰ ਦੇ ਕੋਲੋਂ ਤਕਰੀਬਨ ਸਾਨੂੰ ਮਿਲਿਆ ਸੀਗਾ ਚਾਰਜ ਪੰਚਾਇਤ ਦਾ। ਉਹਦੇ ਤੋਂ ਲੈ ਕੇ ਜਿੰਨਾ ਵੀ ਸਾਡੇ ਕੋਲ ਯੋਗਦਾਨ ਪਾ ਹੁੰਦਾ ਗਰਾਊਂਡ ਦਾ, ਕੋਈ ਪਿੰਡ ਦਾ ਹੋ ਗਿਆ, ਜ਼ਿਆਦਾਤਰ ਹੁਣ ਤਾਂ ਗਰਾਊਂਡ ਦੀ ਗੱਲ ਕਰਾਂਗੇ ਕਿਉਂਕਿ ਇੱਥੇ ਮੈਚ ਦੀ ਗੱਲ ਚੱਲ ਰਹੀ ਆ। ਇਹ ਸਾਡੇ ਆਪਣਾ ਚਰਨਦੀਪ ਹੋ ਗਿਆ, ਯਾਦਵਿੰਦਰ ਹੋ ਗਿਆ, ਇਹ ਸਾਡੇ ਕੋਚ ਸਾਹਿਬ ਆ, ਇਹ ਸਾਰਿਆਂ ਨੇ ਅੱਗੇ ਲੱਗ ਕੇ, ਹੈਪੀ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ। ਜਿਹੜੇ ਬੱਚੇ ਜਾਂ ਨੌਜਵਾਨ ਆ ਗਲਤ ਰਸਤਿਆਂ ਤੇ ਨਾ ਪੈਣ। ਛੋਟੀ ਪਨੀਰੀ ਵੀ ਜਿਹੜੀ ਆ ਹੁਣ ਉਹ ਲਗਾਤਾਰ ਜਿਹੜੀ ਆ ਉਹ ਖੇਡਣ ਲੱਗ ਪਈ ਆ, ਤੇ ਸਾਨੂੰ ਬੜਾ ਇਸ ਚੀਜ਼ ਦਾ ਸ਼ੌਂਕ ਚਾਅ ਆਉਂਦਾ ਵੀ ਸਾਨੂੰ ਜਿਹੜਾ ਬਦਨਾਮ ਕੀਤਾ ਜਾਂਦਾ ਨਸ਼ਿਆਂ ਬਾਰੇ, ਸਾਡੇ ਜਿਹੜੇ ਇਹ ਨੌਜਵਾਨਾਂ ਨੇ ਸਾਡੀ ਛੋਟੀ ਪਨੀਰੀ ਵੀ ਸਾਂਭ ਲਈ ਆ, ਉਹਨੂੰ ਪਲੇਅਰ ਤਿਆਰ ਕਰਨਗੇ।